ਚੰਡੀਗੜ੍ਹ ਐਂਟਰ ਕਰਨ ਦੀ ਤਿਆਰੀ 'ਚ ਆ। ਤੁਸੀਂ ਦੇਖ ਸਕਦੇ ਹੋ ਕਿ ਮੋਦੀ ਕਿਸ ਤਰੀਕੇ ਨਾਲ ਡਰਿਆ ਪਿਆ, ਬੈਰੀਕੇਡਸ ਪੁਲਿਸ ਸਾਰੀ ਅੱਗੇ ਲਗਾ ਰੱਖੀ ਹੈ। ਤੇ ਜਿਸ ਤਰੀਕੇ ਨਾਲ ਕੱਲ ਆਜ਼ਾ ਸੰਵਿਧਾਨਿਕ ਤਰੀਕੇ ਨਾਲ ਸਾਡੇ ਨੇਤਾ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤੁਸੀਂ ਦੇਖੋ ਹਜ਼ਾਰਾਂ ਲੱਖਾਂ ਦੇ ਕਰੀਬ ਅਰਵਿੰਦ ਕੇਜਰੀਵਾਲ ਮੌਜੂਦ ਨੇ। ਕਿਸ ਕਿਸ ਨੂੰ ਮੋਦੀ ਜੀ ਤੁਸੀਂ ਗ੍ਰਿਫਤਾਰ ਕਰੋਗੇ? ਤੁਹਾਡੀ ਜੇਲਾਂ ਛੋਟੀਆਂ ਪੈ ਜਾਣਗੀਆਂ। ਤੁਸੀਂ ਜੋ ਹਿਟਲਰ ਬਣੀ ਬੈਠੇ ਹੋ, ਤਾਨਾਸ਼ਾਹੀ ਦੀ ਤਰੀਕੇ ਨਾਲ ਤੁਸੀਂ ਸਰਕਾਰ ਚਲਾ ਰਹੇ ਹੋ। ਅਸੀਂ ਇਹ ਆਪਣੇ ਦੇਸ਼ ਨੂੰ ਬਚਾਉਣ ਲਈ
ਵੀਡੀਓ ਬਣਾਓ, ਕਿਵੇਂ ਮਾਰਿਆ ਜਾ ਰਿਹਾ, ਦੇਖੋ।
ਦੇਖੋ ਕਿੱਦਾਂ, ਦੇਖੋ ਕਿੱਦਾਂ ਪੁਲਿਸ।
ਦੇਖੋ, ਇਹ ਜਿਹੜੇ ਲੋਕ ਇੱਥੇ ਮੌਜੂਦ ਨੇ, ਉਹਨਾਂ ਤੇ ਇੱਕ ਤਰੀਕੇ ਦੇ ਨਾਲ ਡੰਡੇ ਮਾਰੇ ਜਾ ਰਹੇ ਨੇ। ਹਾਂ, ਦੇਖੋ ਜੀ, ਲੋਕਾਂ ਦਾ ਇਕੱਠ ਹੈ, ਲੋਕਾਂ ਦੀ ਭੀੜ ਭੱਜਦੀ ਹੋਈ ਜਾ ਰਹੀ ਹੈ, ਕਿਉਂਕਿ ਇਹ ਲੋਕ ਹੁਣ ਚੰਡੀਗੜ੍ਹ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਚੰਡੀਗੜ੍ਹ ਐਂਟਰ ਕਰਕੇ, ਜਿਹੜਾ ਪ੍ਰਦਰਸ਼ਨ ਪਹਿਲਾਂ ਸਿਰਫ ਪੰਜਾਬ ਵਿੱਚ ਸੀਗਾ, ਹੁਣ ਉਹ ਚੰਡੀਗੜ੍ਹ ਐਂਟਰ ਹੋਣ ਦੀ ਕੋਸ਼ਿਸ਼ ਕਰ ਰਿਹਾ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਉਹ ਬੇਸਿਕਲੀ ਇੱਕ ਤਰੀਕੇ ਦਾ ਚੰਡੀਗੜ੍ਹ ਅਤੇ ਪੰਜਾਬ ਦਾ ਬਾਰਡਰ ਹੈ, ਚੰਡੀਗੜ੍ਹ ਪੰਜਾਬ ਦਾ ਬਾਰਡਰ ਹੈ ਉਹ, ਜਿੱਥੇ ਲੋਕ ਸਾਰੇ ਮੌਜੂਦ ਨੇ। ਬਟ ਪੁਲਿਸ ਵੱਲੋਂ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕਰ ਲਈ ਗਈ ਹੈ ਤਾਂ ਕਿ ਇਹਨਾਂ ਲੋਕਾਂ ਨੂੰ ਚੰਡੀਗੜ੍ਹ ਐਂਟਰ ਨਾ ਹੋਣ ਦਿੱਤਾ ਜਾਵੇ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਚੰਡੀਗੜ੍ਹ ਪੁਲਿਸ ਇੱਥੇ ਖੜੀ ਹੈ, ਚੰਡੀਗੜ੍ਹ ਪੁਲਿਸ ਇੱਥੇ ਮੌਜੂਦ ਹੈ, ਜਿੱਥੇ ਇਹਨਾਂ ਨੇ ਆਪਣੇ ਹੱਥ 'ਚ ਸ਼ੀਲਡਸ ਫੜੀਆਂ ਹੋਈਆਂ ਨੇ, ਸੋਟੀ ਇਹਨਾਂ ਦੇ ਹੱਥ 'ਚ ਹੈ, ਤਾਂ ਕਿ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ ਲੋਕ ਅਰਵਿੰਦ ਕੇਜਰੀਵਾਲ ਹੋਣਾਂ ਵਾਸਤੇ, ਉਹ ਲੋਕ ਚੰਡੀਗੜ੍ਹ ਨਾ ਐਂਟਰ ਕਰ ਪਾਉਣ। ਹੁਣ ਇਹ ਤਸਵੀਰਾਂ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ, ਤਸਵੀਰਾਂ ਕਿਵੇਂ ਲੋਕਾਂ ਦੀ ਭੀੜ ਇਕੱਠੀ ਹੋਈ ਪਈ ਹੈ, ਲੋਕ ਬੈਰੀਅਰ ਤੇ ਚੜੇ ਹੋਏ ਨੇ। ਚੰਡੀਗੜ੍ਹ ਪੁਲਿਸ ਵੀ ਇੱਥੇ ਪੂਰੀ ਮੁਸਤੈਦੀ ਵਿੱਚ ਮੌਜੂਦ ਹੈ, ਬਟ ਲੋਕਾਂ ਵੱਲੋਂ ਪੂਰਾ ਇਹ ਕਰਿਆ ਜਾ ਰਿਹਾ ਇਕੱਠ। ਦੇਖੋ, ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਵੇਂ ਲੋਕ ਇੱਥੇ ਖੜੇ ਹੋਏ ਨੇ। ਆਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰ ਇਹਨਾਂ ਇਸ ਭੀੜ ਵਿੱਚ ਕਈ ਐਮਐਲਏਜ਼ ਵੀ ਮੌਜੂਦ ਹੋਣਗੇ, ਕਈ ਐਮਐਲਏਜ਼ ਦੇ ਨਾਲ ਨਾਲ ਕੋਈ ਲੋਕ ਮੌਜੂਦ ਹੋਣਗੇ ਜਿਨ੍ਹਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਈਡੀ ਨੇ ਬੀਤੀ ਰਾਤ ਗ੍ਰਿਫਤਾਰ ਕੀਤਾ ਹੈ, ਉਹਨਾਂ ਨੂੰ ਤਾਂ ਜਿਵੇਂ ਆਪਣੇ ਹਿਸਾਬ ਨਾਲ ਹੀ ਰਿਹਾਈ ਹੋਣੀ ਹੈ ਜਦੋਂ ਕਾਨੂੰਨ ਬਣਨੇ ਨੇ। ਪਰ ਆ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿਸ ਤਰੀਕੇ ਦਾ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਟਿੱਪਰ ਲਗਾਏ ਗਏ ਨੇ, ਲੋਕ ਉੱਥੇ ਮੌਜੂਦ ਨੇ, ਬਟ ਫੇਰ ਵੀ ਲੋਕ ਜਿਹੜੇ ਨੇ ਇੱਥੇ ਨੇੜੇ ਖੜੇ ਹੋਏ ਨੇ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਇਸ ਬੈਰੀਅਰ ਨੂੰ, ਇਸ ਲਾਂਘੇ ਨੂੰ ਪਾਰ ਕੀਤਾ ਜਾ ਸਕੇ। ਕੋਸ਼ਿਸ਼ ਕਰਾਂਗੇ ਤੁਹਾਨੂੰ ਨੇੜਲੀਆਂ ਤਸਵੀਰਾਂ ਵਿਖਾਉਣ ਦੀ, ਬਟ ਆ ਚੰਡੀਗੜ੍ਹ ਪੁਲਿਸ ਵਿੱਚ ਵੀ ਗਹਿਮਾ ਗਹਿਮੀ ਫੈਲਦੀ ਹੋਈ। ਜਿਹੜੇ ਅਧਿਕਾਰੀ ਨੇ, ਪੁਲਿਸ ਦੇ ਵੱਡੇ ਅਧਿਕਾਰੀ, ਉਹਨਾਂ ਨੂੰ ਅੱਗੇ ਤਾਇਨਾਤ ਕਰ ਰਹੇ ਨੇ ਤਾਂ ਕਿ ਕਿਸੇ ਵੀ ਤਰੀਕੇ ਜਿਹੜੇ ਲੋਕ ਨੇ, ਚਾਹੇ ਉਹ ਬੈਰੀਅਰ ਟੱਪ ਕੇ ਜਾਂ ਕਿਸੇ ਵੀ ਤਰੀਕੇ, ਉਹ ਚੰਡੀਗੜ੍ਹ ਐਂਟਰ ਨਾ ਕਰ ਸਕਣ। ਤਸਵੀਰਾਂ ਤੋਂ ਤੁਹਾਨੂੰ ਵਿਖਾ ਰਹੇ ਹਾਂ, ਚੰਡੀਗੜ੍ਹ ਮੋਹਾਲੀ ਬਾਰਡਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਆ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਲੋਕ ਨਾਅਰੇਬਾਜ਼ੀ ਵੀ ਕਰ ਰਹੇ ਨੇ। ਇੱਥੇ ਜਿਹੜੇ ਲੋਕ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਕੁਝ ਮਹਿਲਾਵਾਂ ਵਰਕਰ ਕੁਝ
ਮੋਦੀ ਮਰ ਗਿਆ।
ਸਾਡੇ ਨਾਲ ਕੁਝ ਮਹਿਲਾਵਾਂ ਵਰਕਰ ਮੌਜੂਦ ਨੇ। ਹੁਣ ਤਿਆਰੀ ਕਾਹਦੀ ਹੋ ਰਹੀ ਹੈ? ਤੁਸੀਂ ਚੰਡੀਗੜ੍ਹ ਐਂਟਰ ਕਰਨ ਦੀ ਤਿਆਰੀ ਕਰ ਰਹੇ ਹੋ?
ਜੀ ਬਿਲਕੁਲ, ਅਸੀਂ ਚੰਡੀਗੜ੍ਹ ਐਂਟਰ ਕਰਨ ਦੀ ਤਿਆਰੀ 'ਚ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੋਦੀ ਕਿਸ ਤਰੀਕੇ ਨਾਲ ਡਰਿਆ ਪਿਆ, ਬੈਰੀਕੇਡਸ ਪੁਲਿਸ ਸਾਰੀ ਅੱਗੇ ਲਗਾ ਰੱਖੀ ਹੈ ਤੇ ਜਿਸ ਤਰੀਕੇ ਨਾਲ ਕੱਲ ਆਜ਼ਾਦ ਸੰਵਿਧਾਨਿਕ ਤਰੀਕੇ ਨਾਲ ਸਾਡੇ ਨੇਤਾ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਮੋਦੀ ਜੀ ਨੇ ਆਪਣੀ ਕਬਰ ਖੁਦ ਖੋਦ ਰਹੀ ਹੈ। ਇੱਕ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ। ਇੱਥੇ ਤੁਸੀਂ ਦੇਖੋ, ਹਜ਼ਾਰਾਂ ਲੱਖਾਂ ਦੇ ਕਰੀਬ ਅਰਵਿੰਦ ਕੇਜਰੀਵਾਲ ਮੌਜੂਦ ਨੇ। ਕਿਸ ਕਿਸ ਨੂੰ ਮੋਦੀ ਜੀ ਤੁਸੀਂ ਗ੍ਰਿਫਤਾਰ ਕਰੋਗੇ? ਤੁਹਾਡੀ ਜੇਲਾਂ ਛੋਟੀਆਂ ਪੈ ਜਾਣਗੀਆਂ। ਤੁਸੀਂ ਜੋ ਹਿਟਲਰ ਬਣੀ ਬੈਠੇ ਹੋ, ਤਾਨਾਸ਼ਾਹੀ ਦੀ ਤਰੀਕੇ ਨਾਲ ਤੁਸੀਂ ਸਰਕਾਰ ਚਲਾ ਰਹੇ ਹੋ, ਆਉਣ ਵਾਲੀ ਚੋਣਾਂ ਵਿੱਚ ਇਹੀ ਜਨਤਾ ਤੁਹਾਨੂੰ, ਤੁਹਾਡੇ ਸਿਰ ਤੇ ਜਿਹੜਾ 2014 ਤਾਜ ਸਜਾਇਆ ਸੀ, ਤੁਹਾਨੂੰ ਜਵਾਬ ਦੇਗੀ। ਅਸੀਂ ਇਹ ਆਪਣੇ ਦੇਸ਼ ਨੂੰ ਬਚਾਉਣ ਲਈ
ਵੀਡੀਓ ਬਣਾਓ, ਕਿਵੇਂ ਮਾਰਿਆ ਜਾ ਰਿਹਾ, ਦੇਖੋ।
ਦੇਖੋ ਕਿੱਦਾਂ, ਦੇਖੋ ਕਿੱਦਾਂ ਪੁਲਿਸ।
ਦੇਖੋ, ਇਹ ਜਿਹੜੇ ਲੋਕ ਇੱਥੇ ਮੌਜੂਦ ਨੇ, ਉਹਨਾਂ ਤੇ ਇੱਕ ਤਰੀਕੇ ਦੇ ਨਾਲ ਡੰਡੇ ਮਾਰੇ ਜਾ ਰਹੇ ਨੇ। ਇੱਕ ਸੇਫ ਡਿਸਟੈਂਸ ਵੀ ਬਣਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫਿਰ ਵੀ ਤਸਵੀਰਾਂ ਤੁਹਾਨੂੰ ਅਸੀਂ ਨੇੜਲੀਆਂ ਦਿਖਾ ਰਹੇ ਹਾਂ ਕਿ ਜਿਹੜਾ ਪ੍ਰਦਰਸ਼ਨ ਸਿਰਫ ਪੰਜਾਬ ਤੱਕ ਸੀਗਾ, ਹੁਣ ਉਹ ਚੰਡੀਗੜ੍ਹ ਐਂਟਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜਾ ਰਾਹ ਹੈ ਉਹ ਰੋਕ ਲਿੱਤਾ ਜਾਂਦਾ ਹੈ। ਹੁਣ ਜਿਹੜੇ ਲੋਕ ਬੈਰੀਕੇਡਸ ਤੇ ਮੌਜੂਦ ਨੇ, ਬੈਰੀਕੇਡ ਤੱਕ ਨੂੰ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ, ਟੱਪਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਲੋਕਾਂ ਤੇ ਚੰਡੀਗੜ੍ਹ ਪੁਲਿਸ ਵੱਲੋਂ ਉਹਨਾਂ ਨੂੰ ਉੱਥੇ ਹਟਾਉਣ ਵਾਸਤੇ ਲਾਠੀਆਂ ਵੀ ਚਲਾਈਆਂ ਗਈਆਂ ਨੇ, ਬਟ ਫਿਰ ਵੀ ਇਹ ਲੋਕ ਇੱਥੇ ਖੜੇ ਹੋਏ ਨੇ ਕਿ ਅਸੀਂ ਚੰਡੀਗੜ੍ਹ ਵਿੱਚ ਐਂਟਰ ਹੋਣਾ ਚਾਹੁੰਦੇ ਹਾਂ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ।